ਅਕਾਲ ਜੀ। ਮੈਂ ਅੱਜ ਪੈਰਾਂ ਦੀ ਵੀਡੀਓ ਬਣਾ ਰਿਹਾ ਹਾਂ ਔਰ ਪੈਰਾਂ ਦੇ ਵਿੱਚ ਜਿਹੜਾ ਉਹ ਬਿਮਾਰੀਆਂ ਦਾ ਖਜ਼ਾਨਾ ਛਿਪਿਆ ਹੋਇਆ ਹੈ ਔਰ ਤੁਸੀਂ ਅਗਰ ਇਸ ਦੇ ਪੁਆਇੰਟ ਦੱਬਦੇ ਹੋ ਤਾਂ ਤੁਸੀਂ ਕਦੇ ਵੀ ਬਿਮਾਰ ਨਹੀਂ ਹੋ ਸਕਦੇ ਔਰ ਤੁਸੀਂ ਘਰ ਬੈਠ ਕੇ ਹੀ ਆਪਣਾ ਇਲਾਜ ਕਰ ਸਕਦੇ ਹੋ। ਹੁਣ ਮੈਂ ਦੱਸਾਂਗਾ ਕਿ ਤੁਸੀਂ ਕਿਸ ਤਰ੍ਹਾਂ ਪੁਆਇੰਟ ਜਿਹੜੇ ਉਹ ਦੱਬਣੇ ਹਨ ਤੇ ਕੀ ਕੀ ਕਰਨਾ ਹੈ, ਤੇ ਉਹ ਤੁਸੀਂ ਹੁਣ ਮੇਰੀ ਵੀਡੀਓ ਦੇਖੋਗੇ। ਸਭ ਤੋਂ ਪਹਿਲਾਂ ਅਸੀਂ ਜਦੋਂ ਵੀ ਮਸਾਜ ਕਰਨੀ ਹੈ ਤੇ ਇਸ ਨੂੰ ਇਸ ਤਰ੍ਹਾਂ ਮਸਾਜ ਕਰਨੀ ਹੈ ਦੋਨਾਂ ਪੈਰਾਂ ਨੂੰ ਤੇਲ ਲੈ ਕੇ, ਕੋਈ ਵੀ ਤੇਲ ਲੈ ਕੇ ਤੁਸੀਂ ਇਸ ਨੂੰ ਮਸਾਜ ਕਰਨੀ ਹੈ ਉੱਪਰੋਂ ਤੇ ਨੀਚੋਂ। ਮਸਾਜ ਕਰਨ ਤੋਂ ਬਾਅਦ ਤੁਸੀਂ ਇਹ ਜਿਹੜੇ ਪੁਆਇੰਟ ਨੇ ਇਹ ਦੋਨਾਂ ਪੈਰਾਂ ਦੇ ਦੱਬਣੇ ਹਨ। ਇਹ ਘੱਟ ਤੋਂ ਘੱਟ ਇੱਕ ਇੱਕ ਦੋ ਦੋ ਮਿੰਟ ਇਹ ਜਿਹੜੇ ਪੁਆਇੰਟ ਨੇ ਉਹ ਦੱਬਣੇ ਹਨ, ਖੱਬੇ ਦੇ ਵੀ ਤੇ ਸੱਜੇ ਦੇ ਵੀ। ਇਹ ਦੱਬਣ ਤੋਂ ਬਾਅਦ ਅਸੀਂ ਜਿਹੜਾ ਤੇਲ ਹੈ ਉਹ ਜਿਵੇਂ ਸਾਡੇ ਪਹਿਲਾਂ ਆਹ ਜਿਹੜਾ ਪੁਆਇੰਟ ਹੈ, ਅਸੀਂ ਆਹ ਪੈਨਸਲ ਨਾਲ ਇਸ ਸਾਈਡ ਤੇ ਪੁਆਇੰਟ ਜਿਹੜੇ ਨੇ ਉਹ ਅਸੀਂ ਇਸ ਨੂੰ ਚੰਗੀ ਤਰ੍ਹਾਂ ਕਰਨਾ ਹੈ। ਉਸ ਤੋਂ ਬਾਅਦ ਫਿਰ ਅਸੀਂ ਇੱਧਰਲੀ ਸਾਈਡ ਜੋ ਹੈ ਉਹ ਅਸੀਂ ਇਸ ਤਰ੍ਹਾਂ ਪੈਰਾਂ ਨੂੰ ਪੈਨ ਜਾਂ ਪੈਨਸਲ ਦੇ ਨਾਲ ਇਸ ਤਰ੍ਹਾਂ ਉੱਪਰ ਤੱਕ ਅਸੀਂ ਇਸ ਦੀ ਮਸਾਜ ਕਰਨੀ ਹੈ। ਇਹ ਘੱਟ ਤੋਂ ਘੱਟ ਦੋ ਮਿੰਟ ਦੋਨਾਂ ਪੈਰਾਂ ਦੀ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਅਸੀਂ ਹੁਣ ਪੁਆਇੰਟ ਜਿਹੜੇ ਨੇ ਉਹ ਕਿਸ ਤਰ੍ਹਾਂ ਦੱਬਣੇ ਹਨ, ਦੇਖੋ ਅਸੀਂ ਜਿਹੜਾ ਅੰਗੂਠਾ ਹੈ ਇਹ ਅੰਗੂਠੇ ਤੋਂ ਲੈ ਕੇ ਇੱਕ ਦੇਖੋ ਇੱਦਾਂ ਪੁਆਇੰਟ ਦੱਬਣੇ ਹਨ, ਦੋ ਦੋ ਇੱਕ ਇੱਕ ਮਿੰਟ ਪੁਆਇੰਟ ਦੱਬਣੇ ਹਨ। ਪੁਆਇੰਟ ਦੱਬਣ ਤੋਂ ਬਾਅਦ ਇਸੇ ਤਰ੍ਹਾਂ ਹੀ ਇਹ ਥੱਲੇ ਤੱਕ ਪੁਆਇੰਟ ਜਿਹੜੇ ਦੱਬਣੇ ਨੇ। ਇਸ ਤੋਂ ਬਾਅਦ ਫਿਰ ਅਸੀਂ ਅੰਗੂਠੇ ਦੇ ਨਾਲ ਚੀਚੀ ਨੂੰ ਵੀ ਇਸ ਤਰ੍ਹਾਂ ਹੀ ਪੁਆਇੰਟ ਜਿਹੜੇ ਉਹ ਦੱਬਣੇ ਹਨ। ਇਸ ਤੋਂ ਇਲਾਵਾ ਫਿਰ ਅਸੀਂ ਜਿਹੜੀ ਅਗਲੀ ਉਂਗਲ ਹੈ ਉਸ ਦੇ ਵੀ ਇਸ ਤਰ੍ਹਾਂ ਹੀ ਪੁਆਇੰਟ ਦੱਬਣੇ ਹਨ। ਇਹ ਅਸੀਂ ਜਿਹੜੇ ਪੁਆਇੰਟ ਦੱਬਣੇ ਹਨ ਦੋਨਾਂ ਪੈਰਾਂ ਦੇ ਹੀ ਦੱਬਣੇ ਹਨ। ਇਹ ਕਈਆਂ ਨੂੰ ਦਰਦ ਵੀ ਹੋ ਸਕਦੀ ਹੈ।
ਜਦੋਂ ਇਹ ਤੁਹਾਡੀ ਦੋਨਾਂ ਪੈਰਾਂ ਦੀ ਐਕਸਰਸਾਈਜ਼ ਕੰਪਲੀਟ ਹੋ ਜਾਂਦੀ ਹੈ, ਇਸ ਤੋਂ ਇਲਾਵਾ ਤੁਸੀਂ ਕੀ ਕਰਨਾ ਹੈ, ਫਿਰ ਇੱਧਰ ਨੂੰ ਪੁਆਇੰਟ ਦੱਬਣੇ ਹਨ। ਦੇਖੋ, ਅਗਰ ਜੇ ਤੁਸੀਂ ਇਸੇ ਤਰ੍ਹਾਂ ਐਕਸਰਸਾਈਜ਼ ਕਰੋਗੇ ਤਾਂ ਫਿਰ ਕੀ ਹੋਏਗਾ? ਇਹ ਪੁਆਇੰਟ ਦੱਬਦੇ ਹਾਂ ਅਸੀਂ ਦੋਨਾਂ ਸਾਈਡਾਂ ਦੇ। ਇਸ ਤੋਂ ਇਲਾਵਾ ਜੇ ਤੁਹਾਡੇ ਸਰਵਾਈਕਲ ਹੈ, ਤੁਹਾਡੇ ਧਰਨ ਪਈ ਹੋਈ ਹੈ, ਤੁਹਾਡੇ ਚੁੱਕ ਪਈ ਹੈ, ਇਸ ਤੋਂ ਇਲਾਵਾ ਜੇ ਤੁਹਾਡੀਆਂ ਅੱਡੀਆਂ ਦਰਦ ਕਰਦੀਆਂ ਨੇ, ਸੁੰਨਾਪਨ ਆਉਂਦਾ ਹੈ, ਪੈਰਾਂ ਦੇ ਵਿੱਚ ਸੂਈਆਂ ਚੱਲਦੀਆਂ ਹਨ, ਤਾਂ ਤੁਹਾਨੂੰ ਇਹ ਪੁਆਇੰਟ ਜਿਹੜੇ ਆ ਉਹ ਦੱਬਣੇ ਚਾਹੀਦੇ ਹਨ। ਇਸ ਤੋਂ ਇਲਾਵਾ ਅਗਰ ਬੰਦ ਕਰ ਤੁਹਾਡੇ ਬਾਥਰੂਮ 'ਚ ਪ੍ਰੋਬਲਮ ਹੈ, ਤਾਂ ਤੁਸੀਂ ਇਹ ਅੱਡੀਆਂ ਨੂੰ ਜੋੜ ਕੇ ਤੇ ਤੁਸੀਂ ਇਹ ਦੋ ਮਿੰਟ ਜਿਹੜਾ ਇਹ ਤੁਸੀਂ ਐਕਸਰਸਾਈਜ਼ ਕਰ ਸਕਦੇ ਹੋ। ਤੇ ਪੈਰਾਂ ਦੇ ਤਲਵੇ ਜਿਹੜੇ ਨੇ ਇਹ ਬਿਲਕੁਲ ਬਰਾਬਰ ਹੋਣੇ ਚਾਹੀਦੇ ਹਨ। ਇਸ ਤੋਂ ਇਲਾਵਾ ਜਦੋਂ ਵੀ ਤੁਸੀਂ ਰਾਤ ਨੂੰ ਸੌਂਦੇ ਹੋ ਤੇ ਸੌਣ ਤੋਂ ਬਾਅਦ ਜਦੋਂ ਵੀ ਉੱਠਦੇ ਹੋ ਤਾਂ ਕਦੇ ਵੀ ਤੁਸੀਂ ਯਕਦਮ ਨਾ ਉੱਠੋ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਅਟੈਕ ਦਾ ਖਤਰਾ ਹੋ ਸਕਦਾ ਹੈ। ਜਦੋਂ ਵੀ ਤੁਸੀਂ ਉੱਠਣਾ ਹੈ, ਪਹਿਲਾਂ ਇੱਕ ਅੱਧਾ ਮਿੰਟ ਪੈਰਾਂ ਨੂੰ ਹਿਲਾਓ। ਪੈਰ ਹਿਲਾਉਣ ਤੋਂ ਬਾਅਦ ਤੁਸੀਂ ਫੇਰ ਹੀ ਉੱਠ ਕੇ ਜਿਹੜਾ ਉਹ ਚੱਲਣਾ ਹੈ। ਇਸ ਤੋਂ ਇਲਾਵਾ ਅਗਰ ਤੁਸੀਂ ਨਹਾਉਂਦੇ ਹੋ ਤਾਂ ਕਦੇ ਵੀ ਸਿਰ ਦੇ ਵਿੱਚ ਪਾਣੀ ਨਹੀਂ ਪਾਉਣਾ। ਸਭ ਤੋਂ ਪਹਿਲਾਂ ਪੈਰਾਂ ਦੀਆਂ ਪੈਰਾਂ 'ਤੇ ਹੀ ਪਾਣੀ ਪਾਉਣਾ ਹੈ, ਤਾਂ ਕਿ ਤੁਹਾਡੇ 'ਤੇ ਕੋਈ ਇਹੋ ਜਿਹੀ ਕੋਈ ਗੜਬੜ ਨਾ ਹੋ ਸਕੇ। ਇਸ ਤੋਂ ਇਲਾਵਾ ਪੈਰਾਂ ਦੀ ਹਰ ਬਿਮਾਰੀ ਦਾ ਇਲਾਜ ਐਕੂਪ੍ਰੈਸ਼ਰ ਰਾਹੀਂ ਹਰ ਬਿਮਾਰੀ ਦਾ ਇਲਾਜ ਹੁੰਦਾ ਹੈ। ਪੈਰਾਂ ਦੀਆਂ ਤਲੀਆਂ ਵਿੱਚ ਛੁਪਿਆ ਹੋਇਆ ਹੈ ਹਰ ਬਿਮਾਰੀ ਦਾ ਇਲਾਜ। ਘੱਟ ਤੋਂ ਘੱਟ ਸੌ ਬਿਮਾਰੀਆਂ ਨੂੰ ਇਹ ਠੀਕ ਕਰਦਾ ਹੈ। ਅਗਰ ਪੈਰਾਂ ਦੇ ਪੁਆਇੰਟ ਨੂੰ ਦਬਾਇਆ ਜਾਏ ਤਾਂ ਕਿਡਨੀ, ਹਾਰਟ ਦੀ problem, thyroid, liver, migraine, sugar ਦੂਰ ਕੀਤੀ ਜਾਂਦੀ ਹੈ। ਪੈਰਾਂ ਦੀਆਂ ਤਲੀਆਂ 'ਤੇ ਜੇ ਤੁਸੀਂ ਚੰਗੀ ਤਰ੍ਹਾਂ ਮਸਾਜ ਕਰਦੇ ਹੋ ਤਾਂ ਰਾਤ ਨੂੰ ਸੌਣ ਲੱਗਿਆਂ ਵੀ ਕੋਈ ਪ੍ਰੋਬਲਮ ਨਹੀਂ ਆਏਗੀ ਔਰ ਤੁਸੀਂ ਬਹੁਤ ਗਹਿਰੀ ਨੀਂਦ ਨਾਲ ਸੌਂ ਸਕਦੇ ਹੋ।
ਇਸ ਤੋਂ ਇਲਾਵਾ ਤੁਹਾਨੂੰ ਪਿਸ਼ਾਬ ਬਾਰ-ਬਾਰ ਆਉਂਦਾ ਹੈ ਜਾਂ ਪੱਥਰੀ ਦੀ ਸਮੱਸਿਆ ਹੈ, ਤਾਂ ਤੁਸੀਂ ਇਸ ਨੂੰ ਬੜੇ ਆਸਾਨ ਤਰੀਕੇ ਨਾਲ ਠੀਕ ਕਰ ਸਕਦੇ ਹੋ। ਥਾਇਰਾਇਡ ਦਾ ਪੁਆਇੰਟ ਵੀ ਇਸ ਤਰ੍ਹਾਂ ਹੀ ਠੀਕ ਹੁੰਦਾ ਹੈ, ਸਾਟਿਕਾ ਤੇ ਇਸ ਤੋਂ ਇਲਾਵਾ ਬਵਾਸੀਰ, ਗਾਲ ਬਲੈਡਰ, ਮਾਈਗ੍ਰੇਨ, ਇਹ ਸਭ ਕੁਝ ਠੀਕ ਹੁੰਦਾ ਹੈ। ਅਗਰ ਤੁਹਾਨੂੰ ਥਕਾਵਟ ਰਹਿੰਦੀ ਹੈ ਤਾਂ ਤੁਹਾਡੀ ਥਕਾਵਟ ਵੀ ਦੂਰ ਹੋ ਜਾਏਗੀ। ਅਗਰ ਤੁਹਾਡੇ ਐਨਰਜੀ ਨਹੀਂ ਮਿਲਦੀ ਤਾਂ ਤੁਸੀਂ ਇਹਦੀ ਇਹ ਜਿਹੜੇ ਪੁਆਇੰਟ ਨੇ ਉਹ ਦੱਬੋ। ਇਸ ਤੋਂ ਇਲਾਵਾ ਤੁਹਾਡੇ ਕੰਨਾਂ 'ਚ ਕੋਈ ਪ੍ਰੋਬਲਮ ਹੈ ਤਾਂ ਪੁਆਇੰਟ ਦੱਬਣ ਨਾਲ ਹੀ ਠੀਕ ਹੋ ਜਾਏਗੀ। ਅਗਰ ਲਗਾਤਾਰ ਪੁਆਇੰਟ ਦੱਬਦੇ ਹੋ ਤਾਂ ਤੁਹਾਨੂੰ ਗੈਸ ਦੀ ਸਮੱਸਿਆ ਵੀ ਨਹੀਂ ਰਹੇਗੀ। ਬਾਰ-ਬਾਰ ਉੱਠ ਕੇ ਪਿਸ਼ਾਬ ਕਰਦੇ ਹੋ, ਉਹ ਵੀ ਤੁਹਾਨੂੰ ਨਹੀਂ ਰਹੇਗੀ। ਅੱਖਾਂ ਦੀ ਬਿਮਾਰੀ ਦਾ ਇਲਾਜ ਵੀ ਇਹਨਾਂ ਪੁਆਇੰਟਾਂ ਦੇ ਵਿੱਚ ਹੀ ਹੈ। ਅਗਰ ਗੋਡੇ ਮੋਢੇ ਦਰਦ ਕਰਦੇ ਹਨ, ਚਿਹਰੇ ਤੇ ਗਲੋ ਨਹੀਂ ਹੈ, ਤਾਂ ਤੁਸੀਂ ਇਹ ਪੁਆਇੰਟ ਦੱਬੋ। ਤੁਹਾਡੇ ਜਿਹੜੇ ਆ ਪੁਆਇੰਟ ਦੱਬਣ ਨਾਲ ਹੀ ਸਾਰੇ ਮਸਲੇ ਹੱਲ ਹੋ ਸਕਦੇ ਹਨ। ਬਾਕੀ ਅਗਰ ਤੁਸੀਂ ਦੋਨਾਂ ਪੈਰਾਂ ਦੇ ਪੁਆਇੰਟ ਹੀ ਦੱਬਦੇ ਹੋ ਤੇ ਮਸਾਜ ਕਰਦੇ ਹੋ, ਤਾਂ ਤੁਸੀਂ ਦੇਖਣਾ ਕੁਝ ਹੀ ਦਿਨਾਂ ਦੇ ਵਿੱਚ ਤੁਹਾਡਾ ਜਿਹੜਾ ਸਾਰਾ ਮਸਲਾ ਇਹ ਹੱਲ ਹੋ ਜਾਏਗਾ। ਇਸ ਤੋਂ ਇਲਾਵਾ ਕਈਆਂ ਨੂੰ ਆਮ ਤੌਰ ਤੇ ਦੇਖਿਆ ਜਾਂਦਾ, ਪੈਰਾਂ ਦੀਆਂ ਤਲੀਆਂ ਜਿਹੜੀਆਂ ਨੇ ਉਹ ਬਹੁਤ ਦਰਦ ਕਰਦੀਆਂ ਹਨ, ਗਿੱਟੇ ਦਰਦ ਕਰਦੇ ਹਨ, ਪਰ ਤੁਸੀਂ ਇਸ ਨੂੰ ਇਸ ਤਰੀਕੇ ਰਾਹੀਂ ਹੀ ਠੀਕ ਕਰ ਸਕਦੇ ਹੋ। ਪਰ ਇਸ ਨੂੰ ਅਣਗੌਲਿਆ ਨਾ ਕਰੋ। ਅਗਰ ਟਾਈਮ ਮਿਲਦਾ ਹੈ ਤਾਂ ਟਾਈਮ ਕੱਢ ਕੇ ਤੁਸੀਂ ਇਸ ਨੂੰ ਜ਼ਰੂਰ ਮਸਾਜ ਕਰੋ। ਸਤਿ ਸ਼੍ਰੀ ਅਕਾਲ ਜੀ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰਨਾ।